ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਮਾਤਾ ਜੀ ਠੀਕ ਹੋ?
ਹਾਂਜੀ, ਠੀਕ।
ਕਾਹਦੇ ਵਾਸਤੇ ਆਏ ਤੇ ਮਾਤਾ ਜੀ, ਕਾਹਦੇ ਵਾਸਤੇ ਤੇ ਮਿਲਣਾ ਸੀ ਮੈਨੂੰ?
ਤੁਹਾਨੂੰ ਉੱਦਣ।
ਕਾਹਦੇ ਵਾਸਤੇ ਮਿਲਣਾ ਸੀ?
ਕਾਰੋਬਾਰ ਕਰਨਾ ਹੈ।
ਕਾਰੋਬਾਰ ਕਰਨਾ ਵਾ?
ਹਾਂਜੀ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ 60 ਸਾਲ ਹੋਣੀ ਹੈ।
60 ਸਾਲ ਹੈਗੀ ਹੈ। ਤੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ।
ਦੋ ਬੱਚੇ, ਇੱਕ ਆਹ ਵਾ।
ਹਾਂਜੀ।
ਕੰਮ ਕੀ ਕਰਦਾ ਵੀਰ ਤੂੰ ਪਹਿਲੇ?
ਪਹਿਲਾਂ ਸਫਾਈ ਦਾ ਕੰਮ ਕਰਦਾ ਸੀ।
ਸਫਾਈ?
ਪੰਜਾਬ ਬਾਸਮਤੀ।
ਅੱਛਾ, ਕਿਸੇ ਕਾਰਖਾਨੇ ਦੇ ਵਿੱਚ ਸਫਾਈ ਦਾ ਕੰਮ ਕਰਦਾ ਸੀ।
ਉਹ ਠੇਕਾ ਖਤਮ ਹੋ ਗਿਆ ਨਾ।
ਅੱਛਾ, ਤੇ ਹੁਣ ਕੀ ਫਿਰ ਬਾਅਦ ਚੋਂ? ਤੇ ਰੋਟੀ ਮਾਂ ਨੂੰ ਤੂੰ ਦੇਣਾ ਵਾ? ਮਾਤਾ ਜੀ, ਇਹ ਤੁਹਾਨੂੰ ਦਿੰਦਾ ਵਾ ਰੋਟੀ?
ਹਾਂਜੀ।
ਧੰਨ ਗੁਰੂ ਰਾਮਦਾਸ। ਤੇ ਤੁਹਾਡਾ ਘਰ ਵਾਲਾ?
ਘਰ ਵਾਲਾ ਤੇ ਕਿੰਨਾ ਚਿਰ ਹੋ ਗਿਆ।
ਪੂਰੇ ਹੋ ਗਏ ਆ? ਵਾਹਿਗੁਰੂ। ਤੇ ਤੂੰ ਮਾਂ ਨੂੰ ਪਾਲਦਾ ਵਾ?
ਤੇ ਭਰਾ ਵੀ ਵੱਡਾ ਹੈਗਾ ਨਾਲ ਭਾਜੀ।
ਅੱਛਾ, ਤੇ ਅੱਜ ਮਾਂ ਤੇਰੇ ਲਈ ਆਈ ਆ?
ਹਾਂਜੀ।
ਵਾਹਿਗੁਰੂ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਮਾਤਾ, ਤੁਸੀਂ ਇਹਦੀ ਰੋਟੀ ਲਈ ਆਏ ਹੋ?
ਹਾਂਜੀ।
ਰੋਟੀ ਲਈ ਆਏ ਹੋ?
ਹਾਂਜੀ, ਹਾਂਜੀ।
ਅੱਛਾ ਜੀ, ਵਾਹਿਗੁਰੂ। ਠੀਕ ਹੈ ਜੀ, ਗੁਰੂ ਸਾਹਿਬ ਕਿਰਪਾ ਕਰਨ। ਤੇ ਕੀ ਕੰਮ ਕੀ ਕਰਨਾ ਚਾਹੁੰਦਾ ਹੈ? ਕੀ ਕੰਮ ਕਰਨਾ ਚਾਹੁੰਦਾ ਹੈ?
ਆਪਾਂ ਚਾਹ ਦਾ, ਚਾਹ ਪਰੌਂਠੇ ਦਾ ਕਰਨਾ ਚਾਹੁੰਦਾ।
ਚਾਹ?
ਰੇਹੜੀ ਦਾ।
ਰੇਹੜੀ ਚਾਹੀਦੀ ਹੈ। ਤੁਹਾਨੂੰ ਕਿਹਨੇ ਕਿਹਾ ਸੀ ਮਾਤਾ ਜੀ ਮੈਂ ਦੇਣਾ ਵਾ ਰੇਹੜੀ? ਕਿੱਥੋਂ ਪਤਾ ਲੱਗਾ?
ਪਿੰਡੋਂ ਦੱਸਿਆ ਸੀ।
ਪਿੰਡੋਂ ਕਿਹਨੇ ਦੱਸਿਆ? ਮਾਤਾ, ਹੱਥ ਨਾ ਜੋੜ ਮਾਤਾ, ਤੂੰ ਮੇਰੀ ਮਾਂ ਵਾ, ਫਿਰ ਕੀ ਹੋਇਆ? ਵਾਹਿਗੁਰੂ, ਇਹ ਸਾਡੇ ਹਾਲ ਆ ਜੀ। ਤੇ ਹੋਰ ਕਿਤੇ ਕੰਮ ਦਾ ਪਤਾ ਨਹੀਂ ਕਿੱਦਾਂ ਰਾਜੇ?
ਪਤਾ ਤੇ ਬਾਬਾ ਜੀ ਕਰਦਾ ਪਿਆ ਵਾ, ਪਰ ਮੇਰਾ ਸਾਹ ਦੀ ਪ੍ਰੋਬਲਮ ਹੈ।
ਸਾਹ ਦੀ ਪ੍ਰੋਬਲਮ ਆ?
ਹਾਂਜੀ, ਭਾਰਾ ਕੰਮ ਨਹੀਂ ਹੁੰਦਾ ਮੇਰੇ ਕੋਲ।
ਅੱਛਾ, ਭਾਰਾ ਕੰਮ ਨਹੀਂ ਹੁੰਦਾ ਹੈਗਾ। ਧੰਨ ਗੁਰੂ ਰਾਮਦਾਸ। ਅੱਛਾ ਜੀ, ਤੇ ਮਾਤਾ ਜੀ ਇਹਨੂੰ ਰੇਹੜੀ ਚਾਹੀਦੀ ਹੈ, ਤੁਸੀਂ ਨਾਲ ਤਾਂ ਆਏ ਹੋ?
ਹਾਂਜੀ, ਨਾਲ ਤਾਂ ਹੀ ਆਈ ਹਾਂ।
ਕਿ ਮੈਨੂੰ ਨਾ ਨਾ ਹੋਵੇ, ਹੈਂ? ਤੁਸੀਂ ਮੈਨੂੰ ਤਾਂ ਆਏ ਹੋ ਕਿ ਮੈਂ ਕਿਤੇ ਨਾ ਨਾ ਕਰ ਦੇਵਾਂ, ਹਨਾ?
ਇਹ ਜਾਣੀ ਜਾਣ।
ਧੰਨ ਗੁਰੂ ਰਾਮਦਾਸ, ਤੁਸੀਂ ਤਾਂ ਆਏ ਹੋ, ਹੈਂ? ਕੋਈ ਗੱਲ ਨਹੀਂ ਮਾਂ ਮੇਰੀ, ਜੇ ਤੂੰ ਆ ਹੀ ਗਈ ਹੈ ਨਾ, ਫਿਰ ਅਸੀਂ ਇਹਨੂੰ ਦੇ ਦਾਂਗੇ ਰੇਹੜੀ। ਬਾਕੀ ਵੀਰੇ ਤੂੰ ਵੇਚੀਂ ਨਾ ਰੇਹੜੀ, ਠੀਕ ਹੈ? ਦੇ ਤੈਨੂੰ ਦਿੰਨੇ ਆ, ਕੰਮ ਕਰ, ਹੈਂ?
ਵੇਚਦੇ ਨਹੀਂ।
ਵੇਚਿਓ ਨਾ, ਠੀਕ ਹੈ? ਦੇ ਦਾਂਗੇ, ਕੋਈ ਐਡੀ ਗੱਲ ਨਹੀਂ। ਜੇ ਮਾਂ ਤੂੰ ਆ ਹੀ ਗਈ ਹੈ, ਹਾਂਜੀ, ਤੇ ਤੇਰੇ ਪੁੱਤ ਨੂੰ ਰੇਹੜੀ ਦੇ ਦਿੰਨੇ ਆ, ਠੀਕ ਹੈ?
ਠੀਕ ਹੈ ਜੀ।
ਤੇ ਬਸ ਤੁਸੀਂ ਹੁਣ ਜਾ ਕੇ ਉਹ ਗੁਰੂ ਘਰ ਹੈ, ਗੁਰੂ ਰਾਮਦਾਸ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਨੀ ਹੈ, ਠੀਕ ਹੈ? ਹਾਂਜੀ। ਤੇ ਦੇਣੀ ਤਾਂ, ਹਾਂ, ਮੱਥਾ ਟੇਕ ਕੇ ਜਾਇਓ, ਅਰਦਾਸ ਬੇਨਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਕਰਕੇ ਜਾਇਓ, ਕਿਉਂਕਿ ਦੇਣੀ ਤਾਂ ਤੁਹਾਡੇ ਗੁਰੂ ਨੇ ਹੈ।
ਗੁਰੂ ਨੇ, ਠੀਕ ਹੈ। ਚਲੋ, ਹਨਾ? ਹੀਲੇ ਵਸੀਲੇ ਤੇ ਮਹਾਰਾਜ ਨੇ।
ਹੀਲੇ ਵਸੀਲੇ ਸਾਡੇ ਵਰਗਿਆਂ ਨੂੰ ਮਾਲਕ ਬਣਾ ਦਿੰਦਾ, ਦੇਣੀ ਤਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਆ। ਠੀਕ ਹੈ ਨਾ?
ਹਾਂਜੀ।
ਤੇ ਤੁਹਾਡੀ ਉਮਰ ਕਿੰਨੀ, 76 ਸਾਲ ਕਿ ਕਿੰਨੀ? 75 ਸਾਲ?
60 ਸਾਲ ਦੀ ਹੈਗੀ।
60 ਸਾਲ ਦੀ? ਹਾਂ। 60 ਸਾਲ ਦੇ ਹੈਗੇ ਆ।
ਹਾਂ।
ਤੇ ਅੱਜ ਇੱਕ ਮਾਂ ਆਪਣੇ ਪੁੱਤਰ ਦੀ ਰੋਟੀ ਲਈ ਆਈ ਅੱਜ, ਹੈਂ?
65 ਸਾਲ ਹੋ ਗਈ। ਹਾਂਜੀ, ਪੁੱਤਰਾਂ ਦਾ ਤੁਹਾਨੂੰ ਪਤਾ ਹੀ ਆ ਫਿਰ।
ਹਾਂ, ਮਾਵਾਂ ਕਮਾਵਾਂ ਨਹੀਂ ਹੁੰਦੀਆਂ।
ਹਾਂ, ਮਾਵਾਂ ਕਮਾਵਾਂ ਨਹੀਂ ਹੁੰਦੀਆਂ।
ਮਾਂ ਅੱਜ ਵੀ ਆਈ ਆਪਣੇ ਪੁੱਤਰ ਦੀ ਰੋਟੀ ਲਈ। ਧੰਨ ਗੁਰੂ ਰਾਮਦਾਸ। ਠੀਕ ਹੈ, ਚਲ ਕੋਈ ਨਾ ਮਾਤਾ ਜੀ, ਤੁਸੀਂ ਜਾ ਕੇ ਅਰਦਾਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਕਰਕੇ ਆਓ ਤੇ ਸਾਨੂੰ 2 ਦਿਨ ਦਾ ਵੀਰ ਸਮਾਂ ਦੇ ਦੇ, ਠੀਕ ਹੈ? ਬਸ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇੱਕ ਤਾਂ ਤੂੰ ਸੋਹਣੀ ਪੱਗ ਬੰਨ੍ਹੇਂ, ਇੱਕ ਦਾੜ੍ਹਾ ਜਿਹੜਾ ਤੇਰਾ ਇਹ ਜਿਹੜਾ ਪ੍ਰਕਾਸ਼ ਹੋਣਾ ਚਾਹੀਦਾ, ਠੀਕ ਹੈ? ਸਾਨੂੰ ਤੇਰੇ ਤੇ ਕੋਈ ਵੀ ਨਹੀਂ ਚਾਹੀਦਾ ਹੈਗਾ, ਪੈਸਾ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ। ਬਸ ਤੂੰ ਸਾਨੂੰ ਜਿੱਥੇ ਵੀ ਰੇਹੜੀ ਲਾਵੇਂ, ਉਹ ਜਗ੍ਹਾ ਦੱਸੀਂ, ਅਸੀਂ ਵੀ ਆਵਾਂਗੇ, ਠੀਕ ਹੈ ਮਾਤਾ ਜੀ? ਇੱਕ ਆਪਣੀ ਮਾਂ ਨੂੰ ਤੂੰ ਸਾਂਭਣਾ ਵਾ, ਠੀਕ ਹੈ? ਮਾਂ ਦੀ ਸੇਵਾ ਕਰਨੀ ਹੈ। ਭਰਾ ਵੀ ਚਲੋ ਸਾਂਭੇ, ਵਧੀਆ ਗੱਲ ਹੈ, ਤੂੰ ਵੀ ਆਪਣੀ ਮਾਂ ਨੂੰ ਸਾਂਭ।
ਕਰਦਾ ਜ਼ਿਆਦਾ ਉਹ।
ਹੈਂ?
ਉਹ ਵੀ ਵਿਆਹਿਆ ਸੀ।
ਉਹ ਆਪਣੀ ਫੈਮਿਲੀ ਚ ਹੋਣਾ।
ਉਹ ਫੈਮਿਲੀ, ਜਨਾਨੀ ਉਹਦੀ ਚਲੀ ਗਈ।
ਚਲੋ ਕੋਈ ਗੱਲ ਨਹੀਂ ਮਾਤਾ ਜੀ, ਅਸੀਂ ਤਾਂ ਇਹੀ ਕਹਾਂਗੇ ਕਿ ਇਹ ਵੀਰ ਤੁਹਾਡੀ ਸੇਵਾ ਕਰੇ।
ਘਰੇ ਹੀ ਸਾਡੇ। ਹਾਂਜੀ, ਹਾਂਜੀ, ਹਾਂਜੀ।
ਜੇ ਅੱਜ ਮਾਂ ਦੇਖ ਤੇਰੇ ਲਈ ਇੰਨੀ ਧੁੱਪ 'ਚ ਮੈਨੂੰ ਮਿਲਣ ਵਾਸਤੇ, ਪਤਾ ਕਾਹਤੋਂ ਆਈ ਹੈ? ਕਿਉਂ ਭਲਾ ਆਈ ਹੈ? ਕਿ ਮੈਂ ਤੈਨੂੰ ਨਾਂਹ ਨਾ ਕਰਾਂ।
ਹਾਂਜੀ।
ਪਤਾ ਕਿ ਲੱਗਾ ਕਿ ਨਹੀਂ?
ਹਾਂਜੀ।
ਇਹ ਤਾਂ ਆਈ ਹੈ ਮਾਤਾ ਕਿ ਮੈਂ ਇਹਨੂੰ ਵੇਖ ਕੇ ਤੈਨੂੰ ਨਾਂਹ ਨਾ ਕਰਾਂ।
ਹਾਂਜੀ।
ਕਿਉਂ ਮਾਤਾ ਜੀ, ਇਹੀ ਹੈ ਨਾ, ਗੱਲ ਤੇ ਇਹੀ ਹੈ ਨਾ?
ਹਾਂਜੀ, ਹਾਂਜੀ, ਉਹੀ ਹੁੰਦੀ ਹੈ, ਸਿਆਣਾ ਬੰਦਾ।
ਹਾਂ, ਇੱਕ ਮਾਂ ਬੁੱਢੀ ਵਿਚਾਰੀ ਕੋਲ ਤੁਰਿਆ ਜਾਂਦਾ ਨਹੀਂ, ਮੈਂ ਦੇਖਿਆ ਨਾ ਜਦੋਂ ਆਈ ਹੈ, ਤੇ ਫਿਰ ਵੀ ਤੇਰੇ ਕਰਕੇ ਵਿਚਾਰੀ ਆਈ ਹੈ ਕਿ ਮੇਰੇ ਪੁੱਤ ਨੂੰ ਇਹ ਵੀਰ ਨਾਂਹ ਨਾ ਕਰ ਦੇਵੇ, ਰੇਹੜੀ ਮਿਲ ਜਾਵੇ।
ਹਾਂਜੀ।
ਤੇ ਵੀਰ, ਆਪਣੀ ਮਾਂ ਦੀ ਤੂੰ ਸੇਵਾ ਕਰਨੀ ਹੈ, ਰੇਹੜੀ ਤੈਨੂੰ ਦੇ ਦਿੰਦੇ ਆਂ।
ਹਾਂਜੀ।
ਠੀਕ ਹੈ, ਤੇ ਉਹ ਤੂੰ ਲੈ ਲੈ, ਪਰ ਆਪਣੀ ਮਾਂ ਦੀ ਸੇਵਾ ਕਰਨੀ ਹੈ। ਜਿਹੜੀ ਬੁੱਢੀ ਮਾਂ ਇੰਨੀ ਉਮਰ ਦੇ ਵਿੱਚ 60-65 ਸਾਲ ਦੀ ਹੋ ਗਈ ਹੈ, ਫਿਰ ਤੇਰੇ ਲਈ ਅੱਗੇ ਆ ਕੇ ਤੇਰੇ ਵਾਸਤੇ ਮੈਨੂੰ ਮਤਲਬ ਕਹਿ ਰਹੀ ਹੈ, ਠੀਕ ਹੈ ਨਾ? ਇਹਨਾਂ ਦਾ ਦੇਣ ਤਾਂ ਅਸੀਂ ਦੇ ਹੀ ਨਹੀਂ ਸਕਦੇ। ਸਾਡੀਆਂ ਮਾਵਾਂ ਅੱਜ ਰੁਲਦੀਆਂ ਪਈਆਂ, ਕਿਉਂ? ਇਹਦਾ ਕਾਰਨ ਹੈ ਕਿ ਸਾਡੇ ਕੋਲ ਕੰਮਕਾਰ ਹੀ ਨਹੀਂ ਹੈਗਾ, ਹੱਥੀਂ ਕਿਰਤ ਹੀ ਨਹੀਂ ਹੈਗੀ। ਕਿਉਂ ਮਾਤਾ ਜੀ, ਇਹੀ ਹੈ ਨਾ ਜੀ? ਜੇ ਸਾਡੇ ਕੋਲ ਕੰਮਕਾਰ ਹੋਵੇ ਤਾਂ ਸਾਨੂੰ ਕੀ ਲੋੜ ਪਈ ਹੈ ਸਾਡੀਆਂ ਮਾਵਾਂ ਇਸ ਤਰ੍ਹਾਂ ਆ ਕੇ ਕਿਸੇ ਦੇ ਅੱਗੇ ਆ ਕੇ ਇਸ ਤਰ੍ਹਾਂ ਬੇਨਤੀ ਕਰਨ ਆਪਣੇ ਮੁੰਡਿਆਂ ਦੇ ਲਈ। ਇਸੇ ਲਈ ਸਾਨੂੰ ਲੋੜ ਹੈਗੀ ਹੈ ਐਜੂਕੇਸ਼ਨ ਦੀ, ਸਾਨੂੰ ਲੋੜ ਹੈਗੀ ਹੈ ਹੱਥੀਂ ਕੰਮਕਾਰ ਦੀ ਕਿ ਸਾਡੇ ਕੋਈ ਸੈਂਟਰ ਖੁੱਲ੍ਹਣ ਜਿਹਦੇ ਵਿੱਚ ਸਾਨੂੰ ਕੰਮਕਾਰ ਸਿਖਾਇਆ ਜਾਵੇ। ਹੱਥੀਂ ਕੰਮ ਆਂਦਾ ਹੁੰਦਾ ਨਾ ਵੀਰ ਤੈਨੂੰ, ਤੇ ਤੂੰ ਮਾਰ ਨਹੀਂ ਸੀ ਖਾਣੀ।
ਹਾਂਜੀ।
ਸਹੀ ਗੱਲ ਹੈ ਤੇ ਮਾਤਾ ਜੀ, ਆਹ ਪਲੰਬਰ ਦਾ ਕੰਮ ਆਂਦਾ, ਇੱਕ ਟੂਟੀ ਲਾ ਕੇ ਜਾਂਦੇ, ਰੁਪਈਆ 500 ਫੜ ਲੈਂਦੇ ਆ। ਤੇ ਤੈਨੂੰ ਕੰਮ ਨਹੀਂ ਆਂਦਾ, ਇੱਥੋਂ ਤੂੰ ਮਾਰ ਖਾ ਰਿਹਾ। ਪਰ ਫਿਰ ਵੀ ਅਸੀਂ ਤੈਨੂੰ ਰੇਹੜੀ ਦਿੰਦੇ ਆਂ, ਇਹ ਵੀ ਤੇਰਾ ਆਪਣਾ ਹੀ ਕੰਮ ਹੋ ਜਾਣਾ। ਚਾਹ ਪਾਣੀ, ਆਪਣਾ ਕੜ੍ਹੀ ਚੌਲ ਹੋ ਗਏ ਲਾ ਕੇ ਉਹ ਤੂੰ ਵੇਚ ਸਕਦਾ ਹੈਗਾ, ਠੀਕ ਹੈ ਨਾ? ਚੱਲ ਬਾਕੀ ਸਾਨੂੰ ਇੱਕ ਦਿਨ ਦਾ ਸਮਾਂ ਦੇ ਦੇ। ਬਾਕੀ ਗੱਲ ਸਹੀ ਹੈ ਕਿ ਤੇਰੀ ਮਾਂ ਦੇ ਲਈ ਤੇਰੀ ਮਾਤਾ ਆਈ ਹੈ, ਇਸ ਦੇ ਲਈ ਮੇਰੇ ਮੂੰਹ ਤੋਂ ਕਦੀ ਨਾਂਹ ਹੋ ਹੀ ਨਹੀਂ ਸਕਦੀ। ਇੰਨੀ ਬਜ਼ੁਰਗ ਜੇਕਰ ਆਪਣੇ ਘਰੋਂ ਤੇਰੇ ਲਈ ਆ ਗਈ ਨਾ, ਤੇ ਮੈਂ ਨਾਂਹ ਵੈਸੇ ਨਹੀਂ ਕਰ ਸਕਦਾ ਹੈਗਾ। ਠੀਕ, ਨਹੀਂ ਨਹੀਂ ਮਾਤਾ ਜੀ, ਧੰਨਵਾਦ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਠੀਕ ਹੈ ਜੀ, ਤੁਸੀਂ ਅਰਦਾਸ ਬੇਨਤੀ ਕਰਿਓ ਕਿ ਸਤਿਗੁਰੂ ਐਵੇਂ ਸੇਵਾ ਸਾਡੇ ਤੋਂ ਲੈਂਦੇ ਰਹਿਣ, ਤੁਹਾਡੇ ਵਰਗੀਆਂ ਮਾਵਾਂ ਦੇ ਅਸੀਂ ਸਹਾਈ ਹੁੰਦੇ ਰਹੀਏ। ਠੀਕ ਹੈ ਜੀ, ਤੁਸੀਂ ਅਰਦਾਸ ਬੇਨਤੀ ਕਰਕੇ ਜਾਣੀ ਸਤਿਗੁਰੂ ਨੂੰ, ਠੀਕ ਹੈ ਜੀ, ਕਿਉਂਕਿ ਤੁਹਾਡੀਆਂ ਅਸੀਸਾਂ ਦੇ ਨਾਲ ਹੀ ਨਿਰਵੈਰ ਜਿਹੜਾ ਉਹ ਤੁਰਿਆ ਫਿਰਦਾ।
ਠੀਕ ਹੈ ਮਾਤਾ ਜੀ, ਤੁਸੀਂ ਅਰਦਾਸ ਬੇਨਤੀ ਕਰਨੀ ਜ਼ਰੂਰ ਜੇ, ਠੀਕ ਹੈ ਮਾਤਾ ਜੀ? ਕੁਛ ਨਹੀਂ ਚਾਹੀਦਾ ਹੈ।
ਤੁਹਾਨੂੰ ਮਹਾਰਾਜ ਸੇਵਾ ਬਖਸ਼ਣ, ਤੁਹਾਡੀਆਂ ਵੱਡੀਆਂ ਵੱਡੀਆਂ ਉਮਰਾਂ।
ਧੰਨ ਗੁਰੂ ਰਾਮਦਾਸ। ਬਸ ਇਹੀ ਮਾਤਾ ਜੀ, ਤੁਸੀਂ ਅਰਦਾਸ ਬੇਨਤੀ ਕਰਕੇ ਜਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਠੀਕ ਹੈ ਜੀ? ਬਾਕੀ ਇੱਕ ਦਿਨ ਦਾ ਸਮਾਂ ਦੇ ਦਿਓ, ਦੋ ਕੁ ਦਿਨ ਦਾ, ਮੈਂ ਤੁਹਾਨੂੰ ਆਪਣਾ ਦੱਸ ਦਾਂਗਾ, ਤੁਸੀਂ ਆ ਜਾਓ, ਫਿਰ ਮੈਂ ਤੁਹਾਨੂੰ ਦੇ ਦੇਣਾ, ਰੇਹੜੀ ਦੇ ਦੇਣਾ, ਠੀਕ ਹੈ ਜੀ? ਬਸ ਇਹ ਹੈ ਕਿ ਮਾਤਾ ਦੀ ਸੇਵਾ ਕਰਨੀ ਨੂੰ, ਠੀਕ ਹੈ ਜੀ? ਚਲੋ ਠੀਕ ਹੈ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।